ਉਹ ਪਹਿਲ ਕਾਮ ਚ ਕੱਲ ਘਟਨਾ ਵਾਪਰੀ ਐ ਬੜੀ ਸ਼ਰਮਸ਼ਾਰ ਤੇ ਨਿੰਦਨਯੋਗ ਘਟਨਾ ਹੈ ਉਹਨਾਂ ਪਰਿਵਾਰਾਂ ਨੇ ਜਿਨ੍ਹਾਂ ਨੇ ਆਪਣੀਆਂ ਖੁਸ਼ੀਆਂ ਲੈਣ ਵਾਸਤੇ ਆਪਣੇ ਪਰਿਵਾਰਾਂ ਚ ਬਜ਼ੁਰਗਾਂ ਨਾਲ ਬੱਚਿਆਂ ਨਾਲ ਜਾਂ ਜ਼ਿੰਦਗੀ ਦੀ ਵਿਆਹ ਦੀ ਸ਼ੁਰੂਆਤ ਕਰਨ ਵਾਸਤੇ ਉੱਥੇ ਜਗ੍ਹਾ ਤੇ ਜਾ ਕੇ ਤਾਂ ਜੋ ਪਾਕਿਸਤਾਨ ਤੋਂ ਸਖਲਾਈ ਆਤਵਾਦੀਆਂ ਨੇ ਆਣ ਕੇ ਜਿਸ ਤਰ੍ਹਾਂ ਨਾਲ ਕੋਹ ਕੋਹ ਕੇ ਉਹਨਾਂ ਨੂੰ ਮਾਰਿਆ ਤਾਂ ਮੈਂ ਸੋਚਦਾ ਕਿ ਜਿਹੜਾ ਉੱਥੋਂ ਦਾ ਪ੍ਰਸ਼ਾਸਨ ਹੈ ਜਾਂ ਡਿਫੈਂਸ ਹੈ ਓ ਕਿੱਥੇ ਖੜੀ ਜਿੱਥੇ ਡੇਢ ਡੇਢ ਘੰਟਾ ਬੰਦਾ ਗੋਲੀ ਮਾਰ ਕੇ ਤੜਫਦਾ ਰਿਆ ਤਾਂ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ ਵਿਚਾਰਨ ਕਿੱਥੇ ਆ ਪ੍ਰਸ਼ਾਸਨ ਜਿਹੜਾ ਕਹਿੰਦਾ 370 ਤਾਰਾ ਤੋੜ ਕੇ ਉੱਥੇ ਬੜੀ ਅਮਨ ਸ਼ਾਂਤੀ ਹੈ ਸਾਰੇ ਸਾਰੇ ਜਿਹੜੇ ਹਿੰਦੂ ਉਥੋਂ ਹਿਜਰਤ ਕਰਕੇ ਗਏ ਵਾਪਸ ਚਲੇ ਗਏ ਕਿਹੜਾ ਵਾਪਸ ਚਲੇ ਗਿਆ ਜੀ ਕਹਨ ਨਾਲ ਕੋਈ ਵਾਪਸ ਚਲੇ ਗਿਆ ਇਸ ਕਰਕੇ ਜੋ ਉੱਥੇ ਘਟਨਾ ਵਾਪਰੀ ਆ ਉਹਦੀ ਮੈਂ ਪੁਰਜੋਰ ਨਿੰਦਾ ਕਰਦਾ ਆ ਪਾਉ ਤੋਂ ਰੋਡ ਮਾ ਆਪਣਾ ਆਪਣਾ ਕੱਢਿਆ ਉਹਨਾਂ ਨੂੰ ਆਪਣਾ ਔਰ ਸ਼ਾਂਤੀ ਮਾਰਚ ਜਿਹੜਾ ਆਪਾਂ ਕੱਢਿਆ ਉਦੋਂ ਬਾਅਦ ਮੰਨਦਾ ਚ ਆਪਾਂ ਨਤਮਸਤਕ ਹੋਏ ਆਂ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਉਹ ਜਿਹੜੇ ਵਿਛੜੀਆਂ ਰੂਹਾਂ ਉਹਨਾਂ ਨੂੰ ਆਪਣੇ ਚਰਨਾਂ ਚ ਨਵਾਸ ਦਿਓ ਤਾਂ ਜਿਹੜਾ ਉਹਨਾਂ ਦਾ ਪਰਿਵਾਰ ਆ ਉਹਨਾਂ ਨੂੰ ਪ੍ਰਮਾਤਮਾ ਹਿੰਮਤ ਦੇਵੇ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀ ਜ਼ਿੰਦਗੀ ਜਿਹੜੀ ਬਸਰ ਕਰ ਸਕਣ ਐਹੀ ਸਾਡਾ ਅੱਜ ਦਾ ਮੋਰਚਾ ਜਦੋਂ ਉੱਥੇ ਪਹਿਲਾਂ ਪਲਵਾਮਾ ਹੋਇਆ ਸੀਗਾ ਉਦੋਂ ਵੀ ਕਿਹਾ ਸੀਗਾ ਉਹਦਾ ਕੀ ਰਚਲਟ ਬਣਿਆ ਜੀ ਇਹ ਤਾਂ ਸੈਂਟਰ ਦੇ ਤਾਂ ਉਹਨਾਂ ਨੂੰ ਸੀਟਾਂ 'ਚ ਇਲੈਕਸ਼ਨ ਲੜਨ ਦਾ ਮਤਲਬ ਹੈ ਉਹਨਾਂ ਨੂੰ ਇਹਦੇ ਨਾਲ ਕੋਈ ਨਹੀਂ ਬਾਰਡਰਾਂ ਤੇ ਕਹਿੰਦਾ ਬਾਰਡਰ ਤੇ ਬੈਠਾ ਸਾਨੂੰ ਤਾਂ ਪਤਾ ਸੀਦਾ 47 65 77 ਸਾਰੇ ਸੰਤਾਪ ਹੰਡਾਏ ਸਾਨੂੰ ਤਾਂ ਪਤਾ ਕਿ ਬਾਰਡਰ ਦੀ ਸਿਕਿਉਰਿਟੀ ਜਿਹੜੀ ਟਾਈਟ ਕਰਨੀ ਚਾਹੀਦੀ ਆ ਕਿਵੇਂ ਆਤਵਾਦੀ ਉੱਤਰੋਂ ਆ ਜਾਂਦੇ ਨੇ ਉੱਤਰੋਂ ਆਤਵਾਦੀ ਆਣ ਕੇ ਇੱਧਰ ਕਤਲੇਕਾਰਦ ਕਰਤੀਆਂ ਫਿਰ ਆਪ ਚਲੇ ਜਾਂਦੇ ਨੇ ਕਿਤਨਾ ਕਿਤੇ ਸਵਾਲੀਆ ਚਿੰਨ ਡਿਫੈਂਸ ਤੇ ਜ਼ਰੂਰ ਲੱਗਦਾ ਹੈ ਇਸ ਕਰਕੇ ਸਾਡੇ ਗ੍ਰਹਿ ਮੰਤਰੀ ਜਿਹੜੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਆਂ ਕਿ ਇੱਧਰ ਧਿਆਨ ਦਿਓ ਬਾਰਡਰਾਂ ਤੇ ਕਿ ਜਿਹੜੇ ਲੋਕ ਹੱਤਵਾਦੀ ਜਿਹੜੇ ਉਧਰ ਆਣ ਕੇ ਇੱਧਰ ਕਤਲੋਕਾਰਦ ਕਰਕੇ ਜਾਂਦੇ ਨੇ ਉਹਨਾਂ ਨੂੰ ਇੰਨੀ ਹਿੰਮਤ ਨਾ ਪਾਏ ਉਹ ਐਸੇ ਕਾਨੂੰਨ ਬਣਾ ਦਿਓ ਕਿ ਜਿਹੜਾ ਉਹ ਉਹ ਬੰਦੇ ਕਰਕੇ ਗਏ ਉਹਨਾਂ ਨੂੰ ਫੜ ਕੇ ਤਾਂ ਜਿਵੇਂ ਅਰਬ ਕੰਟਰੀ ਦੇ ਵਿੱਚ ਕਟਹਿਰਾਂ 'ਚ ਖਿਲਾੜ ਕੇ ਫਾਂਸੀ ਦਿੱਤੀ ਜਾਂਦੀਆਂ ਐਸੇ ਬੰਦਿਆਂ ਨੂੰ ਕਟਹਿਰਾਂ 'ਚ ਖਿਲਾੜ ਕੇ ਫਾਂਸੀ ਦਿਓ ਲੋਕਾਂ ਨੂੰ ਪਤਾ ਲੱਗੇ ਕਿ ਕਿਸੇ ਨੇ ਆਹ ਵਾਰਦਤ ਕਰਕੇ ਗਏ ਤਾਂ ਉਹਨੂੰ ਆਹ ਉਹਨੂੰ ਉਦ ਵਾਲੇ ਸਜ਼ਾ ਮਿਲੀ ਹੈ ਠੀਕ ਹੈ ਨਾ ਹੋਈ ਹੈ ਬਹੁਤ ਹੀ ਨੰਨਜੋ ਕਟਨਾ ਹੈ ਇੱਕ ਨਿਹੱਤਿਆਂ ਤੇ ਇੱਕ ਆਪਣੇ ਪਰਿਵਾਰਾਂ ਦੇ ਨਾਲ ਜਿਹੜੇ ਖੁਸ਼ੀਆਂ ਮਨਾਉਣਗੇ ਜਿਨ੍ਹਾਂ ਦੇ ਮੈਂ ਕਿਹਾ ਕਿ ਵੀ ਕਈਆਂ ਦਾ ਨਵਾਂ ਨਵਾਂ ਮੈਰिज ਹੋਈ ਲਾਈਫ ਪਾਰਟਨਰ ਨਾਲ ਸੀ ਕੋਈ ਆਪਣੇ ਬਜ਼ੁਰਗਾਂ ਨੂੰ ਕਮ ਆਉਣ ਗਿਆ ਸੀ ਪਰ ਜੋ ਹੈਰਾਨੀ ਦੀ ਗੱਲ ਹੈ ਜੋ ਉੱਥੇ ਵਾਪਕਿਆ ਹੋਇਆ ਉਹ ਪਤੋਂ ਤੁਹਾਡੇ ਸਾਹਮਣੇ ਇਹਦੇ ਵਿੱਚ ਕਈ ਸਵਾਲੀਆ ਨਿਸ਼ਾਨ ਵੀ ਹੈ ਕਿ ਇੰਨੀ ਹਜ਼ਾਰਾਂ ਦੀ ਗਿਣਤੀ ਉੱਥੇ ਕਿ ਉੱਥੇ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਕਿ ਉੱਥੇ ਮੈਂ ਕਹਿ ਸਕਦਾ ਵੀ 1 ਲੱਖ 60 ਹਜ਼ਾਰ ਦੇ ਕਰੀਬ ਜਿਹੜੀ ਫੌਜ ਦੀ ਭਰਤੀ ਦੀ ਪੈਂਡਿੰਗ ਹੈ ਕਰੀਬ ਕਿ ਉਹ ਭਰਤੀ ਦੀ ਕੋਈ ਜ਼ਰੂਰਤ ਨਹੀਂ ਸਾਨੂੰ ਔਰ ਲੈਫਟੀਨੈਂਟ ਜਿਹੜੇ ਨੇ ਉਹਨਾਂ ਦੀ ਸਿਸਟਰ ਦੱਸ ਰਹੀ ਸੀ ਵੀ ਉਹ ਡੇਡ ਕੈਂਟਾ ਉੱਥੇ ਜਿਹੜੇ ਤੜਫ ਦੇਦੇ ਕੋਈ ਵੀ ਉਹਨਾਂ ਵਾਸਤੇ ਕੋਈ ਵੀ ਸਹੂਲਤਾਂ ਕੋਈ ਵੀ ਆਫਿਸ ਜਿਹੜਾ ਕੋਈ ਵੀ ਉੱਥੇ ਨਹੀਂ ਮਿਲਿਆ ਨਹੀਂ ਤੇ ਹੋ ਸਕਦਾ ਸੀ ਉਹ ਬੱਦ ਸਕਦਾ ਸੀ ਸੋ ਬੜਾ ਦੁੱਖ ਲੱਗਾ ਜੀ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸੂਚੀ ਸਾਡੀ ਆਮਦ ਨਹੀਂ ਪਾ ਸਕੀ ਮੰਦਰ ਵਿਖੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਬੇਨਤੀ ਕਰਾ ਲਈ ਔਰ ਇਸ ਹਵਾਨੀਅਤ ਲਈ ਅਸੀਂ ਕਹਿ ਸਕਦੇ ਆਂ ਵੀ ਹਿੰਦੁਸਤਾਨ ਸਾਰਾ ਦੇਖੇ ਇਹੋ ਜੇ ਦਰਿੰਦਿਆਂ ਨੂੰ ਕੈਸੀ ਸਜ਼ਾ ਮਿਲਦੀ ਹੈ ਇਸ ਸਜ਼ਾ ਦੇ ਵਿੱਚ ਹਿੰਦੁਸਤਾਨ ਸਾਰੇ ਅਸੀਂ ਇੱਕ ਇੱਕ ਜੁਟਤਾ ਵਾਂ ਔਰ ਆਉਣ ਵਾਲਾ ਜਿਹੜਾ ਮੈਂ ਕਹਿ ਸਕਦਾ ਵੀ ਅਸੀਂ ਘਟਨਾ ਕਰਮ ਨਾ ਹੋਵੇ ਕਿਉਂਕਿ ਆਪਾਂ ਤੇ ਅੱਗੇ ਵੀ ਚਾਹੁੰਦੇ ਸਾਂ ਵੀ ਕਿਉਂਕਿ ਸਾਡਾ ਇਧਰਲਾ ਏਰੀਆ ਬਾਟਰ ਬੈਲ ਤੁਸੀਂ ਅਕਸਰ ਦੇਖਿਆ ਹੋਊਗਾ ਕਈ ਵਾਰੀ ਪਠਾਨਪੁਰ ਦੇ ਵਿੱਚ ਵੀ ਇਹੋ ਜਿਹੀਆਂ ਵਾਰਦਾਤਾਂ ਹੋਈਆਂ ਜਾਂ ਇਧਰਲੇ ਪਾਸੇ ਸਾਡੇ ਗਰਦਾਸਪੁਰ ਡੇਰਾ ਬਾਬਾ ਨਾਨਕ ਔਰ ਇਹਦੇ ਨਾਲ ਨਾਲ ਜਿਹੜੀ ਇਹ ਵਾਅਦਤ ਹੋਈ ਆ ਆਪਾਂ ਤੇ ਪਹਿਲਾਂ ਵੀ ਇਹੋ ਬੇਨਤੀ ਕਰਦੇ ਰਹੇ ਆ ਵੀ ਬਾਡਰਾਂ ਦੀ ਸੁਰੱਖਿਆ ਹੋਣੀ ਚਾਹੀਦੀ ਆ ਜਿਹੜੇ ਵੀ ਐਸੇ ਜਿਹੜੇ ਮੈਂ ਕਿਹਾ ਸੀ ਅਤਵਾਦੀ ਜਿਹੜੇ ਆਉਂਦੇ ਨੇ ਇਹਨਾਂ ਤੇ ਸਖਤ ਤੋਂ ਸਖਤ ਨਿਗਰਾਨੀ ਬਾਡਰਾਂ ਤੇ ਰੱਖੀ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇ ਜਿਹੜਾ ਤੇ ਹੁਣ ਫੈਸਲਾ ਲਿਆ ਹੁਣ ਤੇ ਫੈਸਲੇ ਹੀ ਆ ਸਾਡੇ ਠੀਕ ਆ ਅਸੀਂ ਇਹਦੇ ਵਿੱਚ ਕੋਈ ਸਿਆਸੀ ਤੰਜ ਨਾ ਤੇ ਕੋਈ ਰੱਖਣਾ ਚਾਹੁੰਦੇ ਸਾਡੀ ਤੇ ਕੋਸ਼ਿਸ਼ ਇਹ ਆ ਵੀ ਜਿਹੜੇ ਵੀ ਇਹੋ ਜਿਹੇ ਦਰਿੰਦੇ ਨੇ ਇਹਨਾਂ ਨੂੰ ਬੰਨ ਦੀ ਜਿਹੜੀ ਆ ਸਜ਼ਾ ਜਿਹੜੀ ਆ ਤਾਂ ਜੋ ਕਿ ਸਾਰਾ ਹਿੰਦੁਸਤਾਨ ਜੀ ਅਟਾਰੀ ਬਾਡਰ ਬੰਦ ਕਰਨ ਨਾਲ ਜੇ ਕਈ ਇਹ ਵੀ ਕੋਈ ਸੁਧਾਰ ਹੋਵੇ ਹੱਲ ਹੋ ਜਾਵੇ ਉਹ ਵਾਲਾ ਨਹੀਂ ਕਹਿ ਸਕਦੇ ਆਪਾਂ ਸਾਨੂੰ ਬਾਡਰਾਂ ਦੀ ਨਿਗਰਾਨੀ ਰੱਖ ਆਈ ਹੋ ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਲੱਗੀ ਰਹੀ ਬਿਲਕੁਲ ਜੀ ਦੇਖੋ ਅਸੀਂ ਮੈਂ ਕਹਿ ਸਕਦਾ ਮੈਂ ਵੀ ਸੁਰੱਖਿਆ ਦੀ ਗੱਲ ਜੇ ਆndi ਕਿਤੇ ਨਾ ਕਿਤੇ ਸੁਰੱਖਿਆ ਦਾ ਸਵਾਲੀਆ ਨਿਸ਼ਾਨ ਤੇ ਹੈ ਹੀ ਆ ਕਿਸੇ ਨਾ ਕਿਸੇ ਇੱਕ ਬੰਦਾ ਤੇ ਜ਼ਿੰਮੇਵਾਰ ਹੈ ਹੀ ਆ ਵੀ ਇੰਨੀ ਜਿਹੜੀ ਦਰਿੰਦਿਆਂ ਵਾਂਗੂ ਜਿਹੜਾ ਇਹ ਇਹਨਾਂ ਨੇ ਘਟਨਾ ਕਰਮ ਪਾ ਦਿੱਤੀ ਆ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਤੋਂ ਤਾਂ ਚੁੱਪ ਹੋਈ ਆ ਸੋ ਦੁੱਖ ਦੀ ਗੱਲ ਏ ਆ ਔਰ ਸਾਰਾ ਦੇਸ਼ ਜਿਹੜਾ ਵਾ ਇਸ ਸਦਮੇ ਦੇ ਵਿੱਚ ਏ ਔਰ ਸਾਰਿਆਂ ਨੂੰ ਇਹ ਹੋਈ ਮੈਂ ਕਿੱਸ ਸਕਦਾ ਵੀ ਮਨ ਨੂੰ ਵੀ ਸਾਰਿਆਂ ਦੇ ਰੋਸ ਹੈ ਵੀ ਐਸੀ ਕਪਨਾ ਜਿਹੜੀ ਨਹੀਂ